ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਖੜ੍ਹਿਆ ਜੀ ਕਰਨੈਲ ਟਰੈਕਟਰ ਸੇਲਜ਼ ਵਾਲਿਆਂ ਦੇ ਤੇ ਬਾਈ ਹੋਣਾ ਕੋਲੇ ਬਿਲਕੁਲ ਨਵੇਂ ਟਰੈਕਟਰ ਹੁੰਦੇ, ਦੇਖ ਸਕਦੇ ਹੋ ਤੁਸੀਂ। ਬਹੁਤ ਜ਼ਿਆਦਾ ਟਰੈਕਟਰ ਖੜ੍ਹੇ ਨੇ ਜੀ, ਪੁਰਾਣੇ ਟਰੈਕਟਰ ਵੀ ਹੁੰਦੇ ਬਾਈ ਹੋਣਾ ਕੋਲ ਤੇ ਨਵੇਂ ਵੀ, ਬਿਲਕੁਲ ਨਵੇਂ ਟਰੈਕਟਰ ਹੁੰਦੇ ਆ। ਤੇ ਆਹ ਦੇਖ ਸਕਦੇ ਹੋ ਤੁਸੀਂ, ਇੱਧਰ ਖੜ੍ਹਾ ਜੀ 5405 ਜੌਨ ਡੀਅਰ ਖੜ੍ਹਾ ਜੀ, 21 ਮਾਡਲ ਆ ਜੀ, 11,35,000 ਰੁਪਏ ਡਿਮਾਂਡ ਆ ਟਰੈਕਟਰ ਦੀ। ਤੇ ਇੱਧਰ ਖੜ੍ਹਾ ਜੀ ਮਹਿੰਦਰਾ ਨੋਵੋ 4x4 ਤੇ 23 ਮਾਡਲ ਆ, 12,40,000 ਰੁਪਏ ਡਿਮਾਂਡ ਹੈ ਇਸ ਟਰੈਕਟਰ ਦੀ। ਤੇ ਇੱਧਰ ਖੜ੍ਹਾ ਮਹਿੰਦਰਾ 605 DI, ਹਾਂ, 22 ਮਾਡਲ ਆ, 7,90,000 ਰੁਪਏ ਡਿਮਾਂਡ ਹੈ ਇਸ ਟਰੈਕਟਰ ਦੀ। ਤੇ ਬਾਕੀ ਇੱਕ ਇੱਧਰ ਲੈ ਕੇ ਚੱਲਦੇ, ਨਿਊ ਹਾਲੈਂਡ ਖੜ੍ਹਾ 3630 ਤੇ ਦੇਖ ਸਕਦੇ ਹੋ ਤੁਸੀਂ, 21 ਮਾਡਲ ਆ, 7,95,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਲਸ਼ਕਾਰੇ ਮਾਰਦਾ ਜੀ ਇਕੱਲੇ ਇਕੱਲੇ ਟਰੈਕਟਰ, ਦੇਖ ਸਕਦੇ ਹੋ ਤੁਸੀਂ। ਇੱਧਰ ਖੜ੍ਹਾ ਜੌਨ ਡੀਅਰ 5310, 2008 ਮਾਡਲ ਦਾ, 4,95,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਇੱਧਰ ਖੜ੍ਹਾ ਜੀ ਸੋਨਾਲੀਕਾ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਨਵਾਂ ਟਰੈਕਟਰ ਹੈ ਜੀ, 21 ਮਾਡਲ ਦਾ, 6,40,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਪੰਜਾਬ ਨੰਬਰ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਇੱਧਰ ਖੜ੍ਹਾ ਜੀ ਮਹਿੰਦਰਾ 605 DI Arjan Novo ਤੇ ਇਹ ਵੀ ਪੰਜਾਬ ਨੰਬਰ ਹੈ ਜੀ, 17 ਮਾਡਲ ਦਾ, 6,35,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਇੱਧਰ ਖੜ੍ਹਾ ਜੀ ਨਿਊ ਹਾਲੈਂਡ 65, ਦੇਖ ਸਕਦੇ ਹੋ ਤੁਸੀਂ, ਪੰਜਾਬ ਨੰਬਰ, 15 ਮਾਡਲ ਆ, 5,40,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਬਾਕੀ ਇੱਧਰ ਲੈ ਕੇ ਚੱਲਦੇ ਜੀ, ਖੜ੍ਹਾ ਮਹਿੰਦਰਾ 605 DI Arjan Novo 4x4, ਦੇਖ ਸਕਦੇ ਹੋ ਤੁਸੀਂ, ਪੰਜਾਬ ਨੰਬਰ, 18 ਮਾਡਲ ਆ, 7,65,000 ਰੁਪਏ ਡਿਮਾਂਡ ਆ ਇਸ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਬਿਲਕੁਲ ਨਵੇਂ ਟਰੈਕਟਰ ਹੁੰਦੇ ਬਾਈ ਹੋਣਾ ਕੋਲੇ, ਤੁਸੀਂ ਦੇਖ ਸਕਦੇ ਹੋ, ਮਾਰ ਸਕਦੇ ਨਿਗਾਹ। ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਬਾਈ ਹੋਣਾ ਨਾਲ ਜ਼ਰੂਰ ਜ਼ਰੂਰ ਕੰਟੈਕਟ ਕਰਨ ਤੇ ਨੰਬਰ ਵੀ ਤੁਹਾਨੂੰ ਦਵਾਂਗੇ ਜੀ ਐਂਡ ਤੇ। ਤੇ ਆਜੋ ਲੈ ਕੇ ਚੱਲਦੇ ਜੀ। ਇੱਧਰ ਖੜ੍ਹਾ ਜੌਨ ਡੀਅਰ 5050 ਡੀ, 16 ਮਾਡਲ ਆ, 5,10,000 ਰੁਪਏ ਡਿਮਾਂਡ ਆ ਇਸ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਖੜ੍ਹਾ ਜੀ ਸੋਨਾਲੀਕਾ DI 60 RX ਤੇ ਪੰਜਾਬ ਨੰਬਰ, 22 ਮਾਡਲ ਦਾ, 7,20,000 ਰੁਪਏ ਡਿਮਾਂਡ ਆ ਇਸ ਟਰੈਕਟਰ ਦੀ। ਬਿਲਕੁਲ ਨਵੇਂ ਟਰੈਕਟਰ ਹੁੰਦੇ ਬਾਈ ਹੋਣਾ ਕੋਲੇ। ਤੇ ਇੱਧਰ ਖੜ੍ਹਾ ਜੀ ਸੋਨਾਲੀਕਾ ਇੰਟਰਨੈਸ਼ਨਲ DI 750, 18 model ਆ, 5,20,000 ਰੁਪਏ ਡਿਮਾਂਡ ਆ ਇਸ ਟਰੈਕਟਰ ਦੀ, ਪੰਜਾਬ ਨੰਬਰ ਹੈ ਜੀ। ਤੇ ਬਾਕੀ ਇੱਧਰ ਲੈ ਕੇ ਚੱਲਦੇ ਆ ਮਿੱਤਰੋ, ਖੜ੍ਹਾ ਜੀ ਸਵਰਾਜ 969 FE, ਬਹੁਤ ਸੋਹਣਾ ਟਰੈਕਟਰ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੇ ਇਹਦਾ ਰੇਟ ਨਹੀਂ ਬਾਈ ਹੋਣਾਂ ਲਿਖਿਆ ਹੈਗਾ, ਤੇ ਬਾਕੀ ਤੁਹਾਨੂੰ ਨੰਬਰ ਦਵਾਂਗੇ ਤੇ ਬਾਈ ਹੋਣਾਂ ਨੂੰ ਫੋਨ ਲਾ ਕੇ ਪੁੱਛ ਸਕਦੇ ਹੋ ਜੀ, ਗੱਲਬਾਤ ਕਰ ਸਕਦੇ ਹੋ। ਇੱਧਰ ਖੜਾ ਜੀ HMT 5022 ਤੇ 16 ਮਾਡਲ ਆ, 3,25,000 ਰੁਪਏ ਡਿਮਾਂਡ ਆ ਇਸ ਟਰੈਕਟਰ ਦੀ। ਤੇ ਬਾਕੀ ਇੱਧਰ ਖੜਾ ਜੀ ਪ੍ਰੀਤ 4x4, ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਜੀ ਕੰਬਾਈਨ ਜਿੱਡਾ ਟਰੈਕਟਰ ਆ ਜੀ, ਦੇਖ ਸਕਦੇ ਹੋ ਪੂਰਾ ਤੱਕੜ ਟਰੈਕਟਰ ਆ ਜੀ। 21 ਮਾਡਲ ਆ ਜੀ ਇਹ। ਤੇ ਬਾਕੀ ਡਿਮਾਂਡ ਬਾਈ ਹੋਣਾਂ ਨੇ ਨਹੀਂ ਲਿਖੀ ਹੈਗੀ, ਬਾਕੀ ਤੁਸੀਂ ਕਾਲ ਕਰਕੇ ਬਾਈ ਹੋਣਾਂ ਨੂੰ ਪੁੱਛ ਸਕਦੇ ਹੋ। ਤੇ ਬਾਕੀ ਇੱਧਰ ਖੜਾ ਜੀ ਜੌਨ ਡੀਅਰ 5305, 18 ਮਾਡਲ ਆ, 5,40,000 ਰੁਪਏ ਡਿਮਾਂਡ ਆ ਟਰੈਕਟਰ ਦੀ। ਤੇ ਬਾਕੀ ਬਾਈ ਹੋਣਾਂ ਕੋਲੇ ਪੁਰਾਣੇ ਟਰੈਕਟਰ ਵੀ ਹੁੰਦੇ, ਨਵੇਂ ਤਾਂ ਹੁੰਦੇ ਹੀ ਹੁੰਦੇ ਆ, ਪੁਰਾਣੇ ਵੀ ਹੁੰਦੇ ਬਾਈ ਹੋਣਾਂ ਕੋਲੇ। ਤੇ ਨੰਬਰ ਤੁਹਾਨੂੰ ਬੋਲ ਦਿੰਦੇ ਆ ਜੀ, 98140 38413, 98140 38413। ਤੇ ਦੂਜਾ ਨੰਬਰ ਹੈਗਾ ਜੀ 98141 14511, 98141 14511। ਤੇ ਬਾਈ ਹੋਣਾਂ ਤੁਸੀਂ ਗੱਲਬਾਤ ਕਰ ਸਕਦੇ ਹੋ, ਕਿਸੇ ਵੀ ਨੰਬਰ 'ਤੇ ਫੋਨ ਲਾ ਕੇ ਪੁੱਛ ਸਕਦੇ ਹੋ, ਟਰੈਕਟਰਾਂ ਬਾਰੇ ਜਾਣਕਾਰੀ ਲੈ ਸਕਦੇ ਹੋ। ਤੇ ਜ਼ਰੂਰ ਬਾਈ ਹੋਣਾਂ ਕੋਲੇ ਗੇੜਾ ਮਾਰੋ। ਧੰਨਵਾਦ ਜੀ।